ਹੈਲੋ, ਹਾਂਜੀ, Sat Shree Aakal Ji ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ।
ਮੈਂ ਸਭ ਦਾ ਚੰਗਾ ਸੋਚਿਆ, ਜਿਹਦਾ ਵੀ ਸੋਚਿਆ ਨਾ, ਉਹਨੇ ਹੀ ਮੈਨੂੰ ਹਮੇਸ਼ਾ ਮਾੜਾ ਕਿਹਾ। ਫਿਰ ਕੀ ਲੈਣਾ ਜੀ ਚੰਗੇ ਬਣ ਕੇ, ਫਿਰ ਤਾਂ ਮਾੜੇ ਹੀ ਚੰਗੇ ਆ ਨਾ। ਜਦ ਕਦੇ ਕਿਸੇ ਇਨਸਾਨ ਦਾ ਸੁਪਨੇ ਵਿੱਚ ਵੀ ਮਾੜਾ ਨਾ ਨਾ ਸੋਚਿਆ ਹੋਵੇ, ਜਦ ਉਹ ਵੀ ਮਾੜਾ ਕਹਿਣ ਲੱਗ ਜਾਵੇ ਨਾ, ਤਾਂ ਸੱਚ ਜਾਣਿਓ ਜੀ, ਬੰਦਾ ਟੁੱਟ ਜਾਂਦਾ ਅੰਦਰੋਂ ਇੱਕ ਵਾਰ ਜੀ। ਪੇਕੇ ਘਰ ਹਰ ਇੱਕ ਕੁੜੀ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਲੱਭਦੀ ਹੈ ਅਤੇ ਸਹੁਰੇ ਘਰ ਆਪਣੇ ਪਤੀ ਨੂੰ, ਕਿਉਂਕਿ ਇਹਨਾਂ ਦੋਨਾਂ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ ਜੀ। ਇਹ ਸੋਚ ਕੇ ਦੁਖੀ ਨਾ ਹੋਣਾ ਕਿ ਕੰਮ ਮੈਂ ਕੀਤਾ ਤੇ ਨਾਮ ਉਹ ਦੂਸਰੇ ਦਾ ਹੋ ਰਿਹਾ, ਕਿਉਂਕਿ ਇੱਥੇ ਸਦੀਆਂ ਤੋਂ ਹੀ ਜੀ ਚੱਲਦਾ ਰੂੰ ਤੇ ਤੇਲ ਆ ਜੀ, ਤੇ ਲੋਕੀ ਕਹਿਣਗੇ ਦੀਵਾ ਜਗ ਰਿਹਾ। ਜ਼ਿੰਦਗੀ ਅਸਾਨ ਨਹੀਂ ਹੁੰਦੀ, ਅਸਾਨ ਬਣਾਉਣੀ ਪੈਂਦੀ ਆ। ਕੁਝ ਸਬਰ ਕਰਨਾ ਪੈਂਦਾ, ਕੁਝ ਬਰਦਾਸ਼ਤ ਕਰਨਾ ਪੈਂਦਾ ਤੇ ਬਹੁਤ ਕੁਝ ਜੀ ਨਜ਼ਰ ਅੰਦਾਜ਼ ਕਰਨਾ ਪੈਂਦਾ। ਜ਼ਿੰਦਗੀ ਦਾ ਸਫ਼ਰ ਵੀ ਅਜੀਬ ਆ, ਨਾਲ ਕੁਝ ਵੀ ਨਹੀਂ ਲਿਆਉਂਦੇ, ਹਰ ਇੱਕ ਚੀਜ਼ ਲਈ ਲੜਦੇ ਹਾਂ, ਅੰਤ ਵਿੱਚ ਸਭ ਕੁਝ ਛੱਡ ਕੇ ਚਲੇ ਜਾਂਦੇ ਹਾਂ। ਜਦ ਕਦੇ ਕਿਸੇ ਇਨਸਾਨ ਦਾ ਸੁਪਨੇ ਵਿੱਚ ਵੀ ਮਾੜਾ ਨਾ ਨਾ ਸੋਚਿਆ ਹੋਵੇ, ਜਦ ਉਹ ਵੀ ਮਾੜਾ ਕਹਿਣ ਲੱਗ ਜਾਵੇ ਨਾ, ਤਾਂ ਸੱਚ ਜਾਣਿਓ ਜੀ, ਬੰਦਾ ਟੁੱਟ ਜਾਂਦਾ ਅੰਦਰੋਂ ਇੱਕ ਵਾਰ ਜੀ। ਜ਼ਿੰਦਗੀ ਦਾ ਇੱਕ ਹੀ ਅਸੂਲ ਰੱਖੋ ਜੀ, ਸਿੱਧਾ ਬੋਲੋ, ਸੱਚ ਬੋਲੋ, ਮੂੰਹ ਤੇ ਬੋਲੋ। ਜਿਹੜੇ ਤਾਂ ਆਪਣੇ ਹੋਣਗੇ ਉਹ ਸਮਝ ਜਾਣਗੇ, ਜਿਹੜੇ ਮਤਲਬੀ ਹੋਣਗੇ ਜੀ ਉਹ ਦੂਰ ਹੋ ਜਾਣਗੇ। ਪੈਸਾ ਰੱਖਣ ਲਈ ਬੈਂਕ ਮਿਲਣਾ ਸੌਖਾ, ਸੋਨਾ ਰੱਖਣ ਲਈ ਲੋਕਰ ਦਾ ਮਿਲਣਾ ਸਭ ਤੋਂ ਸੌਖਾ, ਪਰ ਦਿਲ ਦੀ ਗੱਲ ਰੱਖਣ ਲਈ ਸਹੀ ਇਨਸਾਨ ਦਾ ਮਿਲਣਾ ਅੱਜ ਕੱਲ੍ਹ ਸਭ ਤੋਂ ਵੱਧ ਔਖਾ ਜੀ। ਕਦੇ ਕਦੇ ਖੁਸ਼ੀ ਵਾਲੀ ਖਬਰ ਕਿਸੇ ਨੂੰ ਨਾ ਦੱਸਣ ਵਿੱਚ ਹੀ ਸਮਝਦਾਰੀ ਆ, ਕਿਉਂਕਿ ਹਰ ਕੋਈ ਤੁਹਾਡੇ ਲਈ ਖੁਸ਼ ਨਹੀਂ ਹੁੰਦਾ। ਜ਼ਿੰਦਗੀ ਬਹੁਤ ਛੋਟੀ ਹੈ ਜੀ, ਇਸ ਨੂੰ ਲੋਕਾਂ ਤੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਿੱਚ ਨਾ ਗਵਾਵੋ, ਸਗੋਂ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜੀਵੋ। ਕਿਸੇ ਦੇ ਲਈ ਕੁਝ ਵੀ ਕਰ ਲਓ, ਕਿਸੇ ਨੇ ਸ਼ਾਬਾਸ਼ ਨਹੀਂ ਦੇਣੀ। ਬਸ ਆਪਣੇ ਆਪ ਤੇ ਪਰਿਵਾਰ ਦੀ ਖੁਸ਼ੀ ਤੋਂ ਵੱਧ ਕੇ ਕੁਝ ਨਹੀਂ ਜੀ। ਉਹਨਾਂ ਅਕਲਮੰਦਾਂ ਤੋਂ ਦੂਰੀ ਹੀ ਚੰਗੀ ਜੋ ਖੁਦ ਨੂੰ ਸਿਆਣਾ ਤੇ ਦੂਜਿਆਂ ਨੂੰ ਬੇਵਕੂਫ ਸਮਝਦੇ ਨੇ ਜੀ। ਸੂਈ ਤਿੱਖੀ ਹੋਣ ਦੇ ਬਾਵਜੂਦ ਵੀ ਮਹਿੰਗੇ ਤੋਂ ਮਹਿੰਗੇ ਭਾਅ ਦੀ ਪੁਸ਼ਾਕ ਤਿਆਰ ਕਰ ਦਿੰਦੀ ਹੈ। ਯਾਦ ਰੱਖਿਓ, ਹਰ ਇੱਕ ਚੁਭਣ ਵਾਲੀ ਚੀਜ਼ ਦਾ ਮਕਸਦ ਗਲਤ ਨਹੀਂ ਹੁੰਦਾ।
ਮੈਂ ਨਾ ਆਪਣੀ ਜ਼ਿੰਦਗੀ ਵਿੱਚ ਇੱਕ ਗੱਲ ਸਿੱਖੀ ਆ, ਰਿਸ਼ਤਾ ਕੋਈ ਵੀ ਹੋਵੇ, ਕਿੰਨਾ ਵੀ ਖਾਸ ਕਿਉਂ ਨਾ ਹੋਵੇ, ਜੇ ਰਿਸ਼ਤੇ ਵਿੱਚ ਕਦਰ ਨਹੀਂ ਨਾ, ਤਾਂ ਚੁੱਪ ਕਰਕੇ ਪਿੱਛੇ ਹਟ ਜਾਣਾ ਚਾਹੀਦਾ। ਇਹਦੇ 'ਚ ਹੀ ਆਪਣੀ ਭਲਾਈ ਆ। ਨੂਣ ਨਾਲ ਰੋਟੀ ਖਾ ਕੇ ਸੌਂ ਜਾਓ, ਪਰ ਕਿਸੇ ਦੇ ਅੱਗੇ ਕਦੇ ਹੱਥ ਨਾ ਅੱਡੋ, ਕਿਉਂਕਿ ਜਿੰਨਾ ਉਹ ਦੇਣਗੇ ਉਸ ਤੋਂ ਵੱਧ ਸੁਣਾਉਣਗੇ। ਲੋਕ ਆਪਣੇ ਪ੍ਰਤੀ ਤੁਹਾਡੇ ਬਦਲਦੇ ਰਵੱਈਏ ਵੱਲ ਤਾਂ ਧਿਆਨ ਦਿੰਦੇ ਨੇ, ਲੇਕਿਨ ਉਹ ਆਪਣੇ ਵਿਹਾਰ ਵੱਲ ਧਿਆਨ ਨਹੀਂ ਦਿੰਦੇ ਜਿਸ ਦੀ ਵਜ੍ਹਾ ਕਰਕੇ ਤੁਸੀਂ ਬਦਲੇ ਹੋ। ਮੁੱਕਦੀ ਗੱਲ ਇੰਨੀ ਆ ਕਿ ਜਿੰਨਾ ਕੋਈ ਮੇਰਾ ਕਰਦਾ ਵਾ, ਮੈਂ ਵੀ ਅਗਲੇ ਦਾ ਓਨਾ ਹੀ ਕਰਦੀ ਹਾਂ, ਕਿਉਂਕਿ ਸਮਾਂ ਆਪਣਿਆਂ ਤੇ ਬੇਗਾਨਿਆਂ ਦੀ ਪਰਖ ਕਰਵਾ ਹੀ ਦਿੰਦਾ। ਨਾ ਕਦੇ ਕਿਸੇ ਦਾ ਮਾੜਾ ਕੀਤਾ ਤੇ ਨਾ ਮਾੜਾ ਕਰਨਾ ਸਿੱਖਿਆ ਵਾ। ਲੋਕ ਕਹਿੰਦੇ ਨੇ ਮਾੜਾ ਤਾਂ ਕਹੀ ਜਾਣ, ਕਿਸੇ ਨੇ ਜੱਗ ਜਿੱਤਿਆ ਵਾ? ਜੇ ਇਹ ਗੱਲ ਸਹੀ ਆ ਨਾ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।